ਸਾਡੇ ਅ, ਸਭਾ ਦੇ ਮੈਂਬਰ ਅ, ਰੂਪ ਕੌਰ ਕਾਹਲੋਂ ਮੈਮ ਦੋ ਸ਼ਬਦ ਸਾਡੇ ਆਏ ਹੋਏ ਮਹਿਮਾਨਾਂ ਬਾਰੇ ਕਹਿਣ। ਉਸ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਜੀ ਆਪਣੇ ਵਿਚਾਰ ਜਿਹੜੇ ਹੈਗੇ ਨੇ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਜੀ ਨਵਾਜੀ, ਸਾਧ ਸੰਗਤ, ਐਡੇ ਮਹਿਮਾਨ, ਇੰਨੇ ਮਹਾਨ ਸ਼ਖਸੀਅਤਾਂ ਜਿਹੜੀਆਂ ਕਿ ਗੁਰੂ ਦੀ ਮਿਹਰ ਦੇ ਨਾਲ ਇੱਥੇ ਸਾਰੇ ਬੈਠੇ ਹੋ, ਪਰਮਾਤਮਾ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਮੇਰੇ ਵੀਰ ਵਿਰਦੀ ਭਾਜੀ ਜਗੀਰ ਸਿੰਘ ਤੇ ਭੈਣ ਤਾਇਰਾ ਤੇ ਸਾਰੇ ਜਿੰਨੇ ਵੀ ਨੇ, ਤੇ ਬਿੱਟਾ ਵੀਰ ਜਿਹੜਾ ਕਿ ਮੇਨ ਕੰਮ ਸੰਭਾਲਦਾ ਹੈ, ਸੋ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਨੀ ਆ। ਇਸ ਵਿਸ਼ਵ ਪੰਜਾਬੀ ਸਭਾ ਦੀ ਮੈਂ ਕੀ ਤਾਰੀਫ ਕਰਾਂ, ਮੈਂ ਤੇ ਉਨੀ ਤਾਰੀਫ ਕਰ ਹੀ ਨਹੀਂ ਸਕਦੀ ਜਿੰਨਾ ਕਿ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਵੀਰ ਨੇ ਇਹਨਾਂ ਇਸ ਸਮੇਂ 'ਚ ਹੀ ਦੇਸਾਂ ਪਰਦੇਸਾਂ ਵਿੱਚ ਆਪਣਾ ਨਾਮਣਾ ਖੱਟੀ ਹੈ। ਇਹ ਨਾਮ ਐਵੇਂ ਨਹੀਂ ਖੱਟਿਆ ਜਾਂਦਾ ਜਿੰਨੀ ਦੇਰ ਉਸ ਪਰਮਾਤਮਾ ਦੀ ਰਹਿਮਤ ਤੇ ਉਹਦੀ ਦਇਆ ਨਾ ਹੋਵੇ। ਇਹ ਦਇਆ, ਇਹ ਜਿਹੜੀ ਇੰਨੇ ਵੱਡੇ ਕੰਮ ਕਰ ਰਹੇ ਨੇ, ਤੁਹਾਨੂੰ ਤੇ ਗਿਣਾ ਮੈਂ ਤੇ ਗਿਣੇ ਜਾਂਦੇ ਹੀ ਨਹੀਂ। ਇਹ ਇੰਡੀਆ ਜਾ ਕੇ ਇਹਨਾਂ ਨੇ ਅੱਖਾਂ ਦੇ ਕੈਂਪ, ਉੱਥੇ ਜਿਹੜੀ ਬਲਬੀਰ ਕੌਰ ਰਾਏਕੋਟੀ ਪੰਜਾਬ 'ਚ ਬੈਠੀ ਏ, ਸਾਡੀ ਸਭਾ ਦੀ ਪ੍ਰੈਜ਼ੀਡੈਂਟ ਏ, ਉਹਨਾਂ ਨੂੰ ਇਹਨਾਂ ਦੇ ਇੰਨੇ ਗੁਣ ਮੈਂ ਸੁਣ ਸੁਣ ਕੇ ਨਾ, ਇਹੋ ਜਿਹੇ ਵੀਰ ਦਾ ਛੋਟਾ ਏ, ਮੱਥਾ ਚੁੰਮਣ ਨੂੰ ਜੀ ਕਰਦਾ ਏ। ਧੰਨ ਉਹ ਮਾਂ, ਧੰਨ ਉਹ ਪਿਓ, ਧੰਨ ਮਾਪੇ ਜਿਨ੍ਹਾਂ ਨੇ ਇੰਨਾ ਸੁੱਚਾ ਹੀਰਾ ਪੈਦਾ ਕੀਤਾ ਹੈ। ਇਸ ਹੀਰੇ ਵੀਰ ਨੇ ਦੁਨੀਆ 'ਚ, ਦੇਸਾਂ ਪਰਦੇਸਾਂ ਵਿੱਚ, ਇੰਡੀਆ 'ਚ, ਪਾਕਿਸਤਾਨ, ਸਭ ਨੂੰ ਇੱਕ ਕਰ ਦਿੱਤਾ ਹੈ। ਜਦੋਂ ਵੀ ਇੰਡੀਆ ਜਾਂਦੇ ਨੇ, ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਅਣਗਿਣਤ ਪੈਸੇ, ਟਾਂਗੇ, ਰਿਕਸ਼ੇ, ਅੱਖਾਂ ਦੇ ਕੈਂਪ, ਜਿਹੜੇ ਪਿੰਡਾਂ ਵਿੱਚ ਬਿਮਾਰੀ ਪੈ ਜਾਂਦੀ ਹੈ ਕੋਈ, ਮੁਫਤ ਇਲਾਜ, ਪਿੰਡਾਂ ਦੇ ਪਿੰਡਾਂ ਦੇ ਇਹਨਾਂ ਨੇ ਇਲਾਜ ਕੀਤੇ ਨੇ। ਤੇ ਇਸ ਸੰਸਥਾ ਲਈ ਕਾਲਜਾਂ 'ਚ ਜਾ ਕੇ ਉੱਥੇ ਜਾ ਕੇ ਇੰਨੇ ਵੱਡੇ ਵੱਡੇ ਕੰਮ ਕੀਤੇ ਨੇ। ਜਿਹੜੇ ਬੱਚੇ ਛੋਟੇ ਨੇ, ਉਹਨਾਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਲਾਣਾ, ਸਭ ਜਗ੍ਹਾ ਇਸ ਮਾਂ ਬੋਲੀ ਨੂੰ ਇਹਨਾਂ ਨੇ ਮਾਂ ਬੋਲੀ ਦਾ ਐਡਾ ਉੱਚਾ ਦਰਜਾ ਦਿੱਤਾ ਏ ਕਿ ਵਾਹਿਗੁਰੂ ਜੀ ਹਰ ਇੱਕ ਦੇ ਮੂੰਹ ਤੇ ਮਾਂ ਬੋਲੀ, ਸਾਡੀ ਆਪਣੀ ਬੋਲੀ, ਸਾਡੀ ਮਿੱਠੀ ਬੋਲੀ, ਇਹ ਜਿਹੜੀ ਹੈ ਸਾਨੂੰ ਵਿਰਸੇ ਤੋਂ ਸਿਆਲਕੋਟ, ਲਾਹੌਰ, ਸ਼ੇਖੂਪੁਰਾ, ਉੱਥੋਂ ਦੇ ਸਾਡੇ ਮਾਪੇ, ਸਾਡੇ ਸਹੁਰੇ, ਸਾਡੇ ਨਾਨਕੇ, ਸਾਡੇ ਦਾਦਕੇ, ਸਾਡੇ ਸਾਰੇ ਜਦੋਂ ਦੱਸਦੇ ਨੇ, ਇਹ ਤੇ ਉੱਥੇ ਵੀ ਵਸੇਵਾ ਕਰਕੇ ਆ ਗਏ ਨੇ। ਇਹਨਾਂ ਤੇ ਉਸ ਧਰਤੀ ਤੇ ਸਾਰੇ ਭੈਣ ਭਰਾਵਾਂ ਨੂੰ ਇਕੱਠਿਆਂ ਕਰ ਦਿੱਤਾ ਹੈ। ਆ ਜਿਹੜਾ ਤਿੰਨ ਦਿਨ ਵਿਸ਼ਵ ਪੰਜਾਬੀ ਦੀ ਕਾਨਫਰੰਸ ਹੋਈ ਗਈ, ਇਹ ਕਾਨਫਰੰਸ 'ਚ ਲੰਗਰ ਅਤੁੱਟ, ਜਿਹੜੀ ਇੱਕ ਚੀਜ਼ ਖਾਧੀ ਉਹ ਦੂਜੇ ਦੇ ਨਾਲ ਨਹੀਂ, ਆਏ ਗਏ ਦੀ ਸੇਵਾ, ਸਨਮਾਨਤ ਭਾਵਨਾ, ਹਰ ਇੱਕ ਦਾ ਸਵਾਗਤ। ਮੈਂ ਤੇ ਇੱਕ ਨਿਮਾਣੀ ਜਿਹੀ ਪਿੱਛੇ ਪਿੱਛੇ, ਆਓ ਜੀ, ਆਓ ਜੀ, ਖਾਓ ਜੀ, ਪੀਓ ਜੀ, ਬਹੋ ਜੀ, ਕਿਉਂਕਿ ਇਹ ਪੰਜਾਬੀ ਮਾਂ ਬੋਲੀ ਨੇ ਹੀ ਸਾਨੂੰ ਸਿਖਾਇਆ ਹੈ। ਇਹ ਤੇ ਵੀਰ ਘਰ ਘਰ ਜੰਮਣ, ਲੱਖਾਂ ਚੋਂ ਇੱਕ ਜੰਮਿਆ ਏ। ਅਸੀਂ ਸਾਰੇ ਇਹਨਾਂ ਕਰਕੇ ਕਹਿੰਦੇ ਨੇ ਘਰ 'ਚ ਇੱਕ ਸੇਬ, ਇੱਕ ਜਣਾ ਮਾੜਾ ਹੋਏ, ਘਰ ਉਸ ਦਾ ਨਾਂ ਨਹੀਂ ਕੋਈ ਲੈਂਦਾ। ਘਰ 'ਚ ਇੱਕ ਚੰਗਾ ਜੰਮ ਪਵੇ, ਉਸ ਘਰ ਤੇ ਰਹਿਮਤ ਹੁੰਦੀ ਏ। ਉਸ ਘਰ ਤੇ, ਉਸ ਜਗ੍ਹਾ ਤੇ ਆ ਐਡਾ ਵੱਡਾ ਭਵਨ ਹਰ ਹਫਤੇ, ਹਰ ਦਿਨ ਫ੍ਰੀ ਦੇ ਦੇਣਾ ਬਹੁਤ ਮੁਸ਼ਕਲ ਜੀ। ਇਹ ਬੜਾ ਵੱਡਾ ਦਿਲ ਏ ਮੇਰੇ ਵੀਰ ਦਾ। ਸਦਕੇ ਜਾਵਾਂ ਨੀ ਉਸ ਮਾਂ ਤੋਂ, ਸਦਕੇ ਜਾਵਾਂ ਨੀ ਇਸ ਵੀਰ ਤੋਂ, ਜਿਹੜੇ ਦਿਨ ਇਹ ਪੁੱਤ ਜੰਮਿਆ ਤੇ ਇਹਨੇ ਇੰਨਾ ਲੋਕਾਂ ਨੂੰ, ਇੰਨੀ ਦੁਨੀਆ ਨੂੰ ਇੰਨੇ ਕੰਮ ਕੀਤੇ ਨੇ। ਉਹ ਵਿਸ਼ਵ ਪੰਜਾਬੀ ਦੀ ਪ੍ਰੈਜ਼ੀਡੈਂਟ ਬਲਬੀਰ ਕੌਰ ਰਾਏਕੋਟੀ ਜੀ, ਸਾਡੀਆਂ ਗੱਲਾਂ ਹੀ ਇਹਨਾਂ ਦੇ ਬਾਰੇ ਚੱਲਦੀਆਂ ਰਹਿੰਦੀਆਂ ਨੇ। ਉਹਨਾਂ ਤੇ ਪਿਓਆਂ ਵਾਂਗੂ, ਮੇਰਾ ਹੀ ਛੋਟਾ ਵੀਰ ਹੈ, ਮੈਂ ਦੋ ਤਿੰਨ ਸਾਲ ਵੱਡੀ ਹਾਂ। ਸੋ ਅਸੀਂ ਸਿਫਤਾਂ ਉਹਦੀਆਂ ਹੀ ਹੁੰਦੀਆਂ ਨੇ ਜਿਹੜੇ ਜਿਹਨੇ ਕੋਈ ਨੇਕੀ ਕੀਤੀ ਹੈ, ਜਿਹਨੇ ਕੋਈ ਕੰਮ ਕੀਤਾ ਹੈ, ਜਿਹਨੇ ਅਣਗਿਣਤ ਕੰਮ ਕੀਤੇ ਨੇ। ਇਹ ਤਿੰਨ ਦਿਨ ਸਾਡੇ ਘਰ ਵਿਸ਼ਵ ਪੰਜਾਬੀ ਚ ਇੰਨੇ ਕਲਾਕਾਰ, ਇੰਨੇ ਨਾਟਕ, ਇੰਨੇ ਪ੍ਰਾਈਜ਼, ਇੰਨੀਆਂ ਚੀਜ਼ਾਂ ਵੰਡੀਆਂ ਗਈਆਂ ਨੇ, ਇੰਨੇ ਅਣਗਿਣਤ।
ਇਸ ਵਿਸ਼ਵ ਪੰਜਾਬੀ ਦੀ ਪੂਰੀ ਦੁਨੀਆ ਤੇ ਨਾਂ ਹੈ। ਇੰਨੇ ਚਿਰ ਚ ਕਹਿੰਦੇ ਨੇ ਜਦੋਂ ਈਦ ਦਾ ਚੰਦ ਨਿਕਲਦਾ ਏ ਤੇ ਪਤਾ ਲੱਗਦਾ ਏ, ਜਦੋਂ ਕਿਤੇ ਕੋਈ ਗੁਰੂ ਪੀਰ ਫਕੀਰ ਜਨਮ ਲੈਂਦਾ ਏ ਉਹ ਪਤਾ ਲੱਗਦਾ ਏ। ਪੀਰ ਫਕੀਰ ਕਿੱਥੇ ਨੇ, ਰੱਬ ਕਿੱਥੇ ਨੇ? ਰੱਬ ਇੱਥੇ ਹੀ ਜੇ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨਾ ਆਵੇ ਖਾਈ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਪਾਵੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਇਹ ਪੰਜਾਬੀ ਵਿਸ਼ਵ ਪੰਜਾਬੀ ਸਾਡੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਇੱਥੇ ਆਇਆ ਇੱਕ ਇੱਕ ਜੀ ਸੁਖੀ ਵਸੇ, ਇਥੋਂ ਦੀ ਠੰਡੀ ਛਾਂ ਮਾਨੇ ਤੇ ਇਹੋ ਜਿਹੇ ਵੀਰ ਦੇ ਗੁਣ ਗਾਵੇ ਜਿਹਦੇ ਨਾਲ ਸਾਡਾ ਨਿਮਾਣਿਆਂ ਜਿਹਿਆਂ ਦਾ ਵੀ ਸਿਰ ਉੱਚਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।